ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਡੀ ਆਉਣ ਵਾਲੀ ਵੀਡੀਓ ਦਾ ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤਿੰਨ ਨਗ ਤੁਹਾਨੂੰ ਦਿਖਾਉਣੇ ਆਗੇ। ਇੱਕ ਆਹ ਬੂਰਾ ਕੱਟਾ, ਇੱਕ ਆ ਜਰਸੀ ਵੈੜ ਗੱਭਣ ਤੇ ਇੱਕ ਸੂਈ ਸਵਾਈ ਮੱਝ। ਤਿੰਨਾਂ ਨਗਾਂ ਦੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜੇ ਸੂਇਆ ਸਵਾਇਆ ਪਸ਼ੂ ਆ ਤਾਂ ਦੋ ਟਾਈਮ ਚੋ ਕੇ ਲਿਜਾਓ, ਜੇ ਗੱਭਣਾ ਦਾ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲਿਜਾਓ ਤਾਂ ਜੋ ਬਾਅਦ ਚ ਹੋਣੇ ਖੱਜਲ ਖਵਾਰੀ ਤੋਂ ਪਹਿਲੇ ਬਚਿਆ ਜਾ ਸਕੇ। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣੀ ਤਿੰਨਾਂ ਨਗਾਂ ਬਾਰੇ ਕਿ ਡਿਟੇਲ ਆ, ਕਿੰਨਾ ਦੁੱਧ ਬਾਅਦ ਆ ਤੇ ਕਿਹੜਾ ਸੂਆ ਵਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਜੀ।
ਨਾਮ ਗੋਰਾ ਜੀ, ਪਿੰਡ ਕੋਟਲਾ ਤੋਂ।
ਠੀਕ ਆ ਜੀ। ਇੱਕ ਨੰਬਰ ਸ਼ੁਰੂ ਕਰ ਲਗੇ ਮੱਝ ਤੋਂ ਬਾਈ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਬਾਈ ਇਹ?
ਇਹ ਬਾਈ ਚੌਥਾ ਸੂਆ ਸੂਈ ਆ।
ਠੀਕ ਆ ਜੀ।
ਇੱਕ ਥਣੋਂ ਤਿੱਲ ਆ।
ਠੀਕ ਆ ਜੀ।
ਹੁਣ ਦੁੱਧ ਹੈਗਾ 6 ਕਿਲੋ, ਮਗਰ ਕੱਟਾ।
ਠੀਕ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਇਹਨੂੰ 20-25 ਦਿਨ ਹੋ ਗਏ ਜੀ।
ਠੀਕ ਆ ਜੀ। ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਚੌਥਾ ਸੂਆ ਸੂਈ ਵੀ ਆ ਮੱਝ, ਮਗਰ ਇਹਦੇ ਕੱਟਾ ਵਾ। ਤੁਸੀਂ ਦੇਖ ਹੀ ਸਕਦੇ ਹੋ ਹਵਾਨੇ ਮਗਰਲੇ ਥਣ ਤੋਂ ਬਹਿਣੀ ਉਹ ਤਿੱਲ ਆ ਗਈ। ਜਿਹੜਾ ਦੁੱਧ ਕੰਡੇ ਚੜ੍ਹਦੀ ਉਹ 5 ਤੋਂ 6 ਕਿਲੋ ਹੈਗਾ। ਕੋਈ ਵੀਰ ਆਪਦਾ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ ਵਾ। ਥੋੜ੍ਹੀ ਜਿਹੀ ਫਿੱਕੀ ਜ਼ਰੂਰ ਹੈਗੀ, ਬਾਕੀ ਵੇਲ ਵੂਲ ਠੀਕ ਆ, ਚੰਗੀ ਹੈਗੀ। ਸਿੰਗ ਦੇ ਵੀ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਜਕੁੰਡਾ ਪਿੱਛੇ ਨੂੰ ਮੁੜਿਆ ਹੋਇਆ ਵਾ। ਥਣਾਂ ਸਾਈਜ਼ ਤਿੰਨਾਂ ਦਾ ਬਹੁਤ ਚੰਗਾ ਵਾ। ਮਗਰ ਆ ਕੱਟਾ ਤੁਸੀਂ ਦੇਖ ਸਕਦੇ ਹੋ ਬਾਈ, 20-25 ਦਿਨ ਸੂਈ ਵੀ ਆ, ਦੁੱਧ ਥੱਲੇ 5 ਤੋਂ 6 ਕਿਲੋ ਆ, ਜਿਹੜਾ ਤੁਸੀਂ ਦੋ ਟਾਈਮ ਬਾਈ ਦੇ ਘਰੇ ਚੋ ਲੈਣਾ ਵਾ। ਆਹ ਥਣ ਤੋਂ ਤਿੱਲ ਆ ਜਿਹੜਾ ਛੋਟਾ ਵਾ, ਤਿੰਨ ਥਣ ਬਹੁਤ ਚੰਗੇ, ਤਿੰਨ ਥਣ ਬਾਈ ਜਮਾ ਓਕੇ ਆ।
ਜਮਾ ਜਮਾ ਓਕੇ ਬਾਈ।
ਮੁੱਲ ਬਾਈ ਇਹਦਾ ਲੈਣ ਦੇਣ ਵਾਲਾ?
55,000 ਰੁਪਏ।
ਵਿੱਚੋਂ ਕੀ ਮਾਣ ਤਾਣ?
ਕਰ ਦਾਂਗੇ ਬਾਈ।
ਠੀਕ ਆ। ਦੋਨੋਂ ਜਰਸੀ ਤੇ ਆ ਜਾਈਏ।
ਜਰਸੀ ਆ, ਤੀਜਾ ਸੂਆ ਸੂੰਦੀ ਵੀਰ।
ਠੀਕ ਆ ਜੀ।
ਤੇ ਦੁੱਧ 15-16 ਕਿਲੋ ਕੱਢਿਆ ਵੀ ਸੂਏ ਨੇ।
ਠੀਕ ਆ ਜੀ। ਦਿਨ ਕਿੰਨੇ ਲੈ ਜਾਊਗੀ?
ਦਿਨ ਲੈ ਜੂ ਅਜੇ ਹਫਤਾ ਜੀ।
ਠੀਕ ਆ ਜੀ। ਤੋਰ ਲਈ ਮਾੜਾ ਜਿਹਾ। ਲਓ ਜੀ ਦੋਸਤੋ, ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਦਾ ਰਿਕਾਰਡ ਹੈਗਾ 15 ਤੋਂ 16 ਕਿਲੋ ਬਾਈ ਜਾਂਦਾ ਵਾ। ਕੱਦ ਘੱਟ ਦਰਮਿਆਨਾ ਵਾ, ਵਜਨ ਵਜਨ ਬਹੁਤ ਹੈਗਾ, ਵੇਲ ਵੂਲ ਚੰਗੀ ਹੈਗੀ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ, ਐਚਐਫ ਵਹਿੜਾਂ ਵਰਗਾ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ। ਦਿਨ ਲੈ ਜੂਗੇ ਜੇ 5-4 ਦਿਨ ਲੈ ਜੂ।
ਹਾਂ, ਲੈ ਜੂ।
ਹਾਂ, 5-4 ਦਿਨ ਮੈਂ ਲੈ ਜੂਗੀ। ਥਣਾਂ ਸਾਈਜ਼ ਬਹੁਤ ਚੰਗਾ ਵਾ, ਦੁੱਧ ਆਊਗਾ ਚੱਟਾ ਮੱਝਾਂ ਵਰਗਾ। ਜਿਹੜਾ ਆਪਾਂ ਕਿ ਮੱਝ ਲੈਣੀ ਤਾਂ ਮੱਝ ਅੱਜ ਲੱਖ ਰੁਪਈਏ ਦੀ ਆਊਗੀ ਕਿ 10-12 ਕਿਲੋ ਵਾਲੀ, ਤੇ ਤੁਹਾਨੂੰ ਮੱਝਾਂ ਦੇ ਦੁੱਧ ਲਈ ਗਾਂ ਜਰਸੀ 'ਚ ਭਾਅ 'ਚ ਮਿਲ ਜਾਣੀ ਹੈਗੀ। ਥਣਾਂ ਸਾਈਜ਼ ਤੋਂ ਨੇੜੇ ਤੋਂ ਚੈੱਕ ਕਰਾ ਦਿੰਨੇ ਹੈਗੇ।
ਸੋਹਣਾ ਹੱਥੀਂ ਚੁਆਈ ਵਾਲਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਮੁੱਲ ਬਾਈ ਇਹਦਾ?
ਇਹਦਾ ਮੁੱਲ 40,000 ਰੁਪਇਆ ਬਈ।
ਵਿੱਚੋਂ ਕੀ ਮਾਣ ਤਾਣ?
ਮਾਣ ਤਾਨ ਕਰ।
ਉਹ 40,000 ਰੁਪਈਆ ਜਮਾਂ ਜਾਇਜ਼ ਹੀ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਤੁਸੀਂ ਬਾਈ ਨਾਲ ਸੰਪਰਕ, ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲਦਾ ਰਹਿਣਾ ਵਾ। 3 ਨੰਬਰ ਤੇ ਆ ਜਾਈਏ ਬਾਈ।
ਇਹ ਸਾਲ ਦਾ ਕੱਟਾ ਬਈ, ਚੰਗੀ ਮੈਂਹ ਦਾ ਕੱਟਾ।
ਠੀਕ ਆ ਜੀ। ਠੀਕ ਆ, ਲਿਆਂਦਾ ਹੋਇਆ ਆਪਣਾ?
ਨਹੀਂ, ਘਰ ਦਾ ਹੀ ਆ ਬਈ ਇਹ ਬੂਰੀ ਮੈਂਹ ਦਾ।
ਠੀਕ ਆ ਜੀ। ਠੀਕ ਆ ਜੀ। ਡਿਮਾਂਡ ਇਹਦੀ?
ਇਹ ਦੇ ਦਾਂਗੇ 15,000 ਦਾ ਬਈ।
ਠੀਕ ਆ ਜੀ। ਲਓ ਦੋਸਤੋ, ਬਾਈ ਦਾ ਚੰਗੀ ਮੱਝ ਦਾ ਕੱਟਾ ਵਾ, ਘਰ ਦਾ ਹੀ ਹੈਗਾ, ਬੂਰਾ ਕੱਟਾ ਵਾ ਤੇ ਦੇਖ ਸਕਦੇ ਸਾਲ ਦਾ ਵਾ ਬਾਈ ਨੂੰ, ਇਹਨੇ ਬਹੁਤ ਆ ਚੰਗਾ ਵਾ, ਕੋਈ ਸਾਂਭਲਾ ਵੀਰ ਲੈ ਜਾਵੇ ਤਾਂ ਚੰਗਾ ਮਾਲੀ ਤਿਆਰ ਹੋ ਜਾਊਗਾ ਮਗਰ ਇਹਦੇ। ਮੁੱਲ ਇਹਦਾ 15,000 ਰੁਪਈਆ ਵਾ, ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੀਗੇ, ਤਿੰਨਾਂ ਦੇ ਪਰਪਜੰਗ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ 20-25 ਦਿਨ ਸੂਈ ਹੋਈ ਤਾਜੀ ਮੱਝ, ਮਗਰ ਕੱਟਾ ਇਸ ਦੇ, ਮੁੱਲ ਸਿਰਫ 55,000 ਦੁੱਧ ਹੈਗਾ 6 ਕਿਲੋ ਇਹ ਥੱਲੇ ਇਹਦੇ। 2 ਨੰਬਰ ਤੇ ਜਰਸੀ ਵੈੜ ਹੈ, 5-4 ਦਿਨਾਂ ਦੀ ਕੱਚੀ, ਇਹਦੇ ਪਾ ਦੂਗੀ 15-16 ਕਿਲੋ, ਮੁੱਲ ਸਿਰਫ ਇਹਦਾ 40,000 ਰੁਪਈਆ। 2 ਨੰਬਰ 3 ਨੰਬਰ ਤੇ ਕੱਟਾ ਵਾ, ਮੁੱਲ ਸਿਰਫ 15,000 ਰੁਪਈਆ, 1 ਸਾਲ ਦੀ ਉਮਰ ਆ। ਤਿੰਨਾਂ ਗੱਲ ਥੋੜੀ ਕੋਈ ਵੀ ਨਗ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।